ਹੈਲੋ ਜੀ, Grewal Punjabi Vlogs ਤੇ ਸਾਡਾ ਸਵਾਗਤ ਹੈ। ਰਵਨੀਤ ਕਰਤੀ ਰੈਡੀ ਸਕੂਲ ਵਾਸਤੇ। ਸਵੇਰ ਸਵੇਰ ਦਾ ਟਾਈਮ ਆ, ਵਾਹਿਗੁਰੂ ਕਰੇ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋ। ਤੇ ਰਵਨੀਤ ਰੈਡੀ ਕਰਤੀ ਤੇ ਬਾਹਰੇ ਵੀਰੇ ਆਏ ਹੋਏ ਨੇ, ਉਹਨਾਂ ਨੂੰ ਚਾਹ ਪਾਣੀ ਦਿੰਦੇ ਆ। ਰਵਨੀਤ ਦੀ ਰੋਟੀ ਰੋਟੀ ਬਣਾ ਕੇ ਹਜੇ ਚੱਕਲਾ ਬੇਲਣਾ, ਮੈਂ ਸਾਰਾ ਸਮਾਨ ਚੱਕਣਾ ਇੱਥੋਂ। ਤੇ ਮੈਂ ਰੱਖ ਲਈ ਸੀ ਚਾਹ, ਚਾਹ ਆਪਣੀ ਬਣ ਗਈ, ਉਬਾਲ ਆ ਗਿਆ। ਤੇ ਹੁਣ ਚਾਹ ਪੁਣ ਕੇ ਬਾਹਰੇ ਫੜਾ ਦਈਏ ਹਨਾ। ਤੇ ਸਵੇਰ ਸਵੇਰ ਦਾ ਟਾਈਮ ਆ। ਪਹਿਲਾਂ ਰਵਨੀਤ ਦਾ ਸਿਰ ਬਾਹਿਆ, ਰਵਨੀਤ ਨੂੰ ਤਿਆਰ ਕਰਿਆ, ਹਜੇ ਜਸਨੀਤ ਸੁੱਤੀ ਪਈ ਆ। ਹਾਂ ਪੁੱਤ,
ਮੇਰੀ ਹੈਂਕੀ ਰੁਮਾਲ ਉਹ 'ਚ ਪਈ ਆ ਗੱਡੀ 'ਚ।
ਗੱਡੀ ਚੋਂ ਕੱਢ ਲਓ ਫਿਰ।
ਉਹ ਮੂਹਰੇ ਮੰਜਾ ਪਿਆ।
ਪਾਪਾ ਨੂੰ ਕਹੋ, ਪਾਪਾ ਨੂੰ ਕਹੋ ਜਾਂ ਮੈਂ ਕਹਾਂ। ਆ ਮਾੜਾ ਜਿਹਾ ਮੰਜਾ ਇੱਧਰ ਕਰਿਓ, ਜਸਨੀਤ ਦਾ ਹੈਂਕੀ, ਰਵਨੀਤ ਦਾ ਹੈਂਕੀ ਪਿਆ ਗੱਡੀ 'ਚ।
ਮੈਂ ਪੈਂਟਾਂ ਦੀ ਚੈੱਕ ਕਰਦਾ।
ਮਿਲ ਗਿਆ? ਲਓ ਜੀ, ਚਾਹ ਪਾ ਕੇ ਪਹਿਲਾਂ ਵੀਰਿਆਂ ਨੂੰ ਫੜਾਏ ਹੀ ਹੈ ਹਨਾ, ਫੇਰ ਦੇਖਦੇ ਹਾਂ ਦੂਜਾ ਕੰਮ ਕੀ ਆ, ਫੇਰ ਉਹ ਕੰਮ ਧੰਦਾ ਕਰਦੇ ਆ। ਅੰਦਰ ਰਸੋਈ 'ਚ ਪਹਿਲਾਂ ਤਾਂ ਭਾਂਡੇ ਸਾਫ਼ ਕਰਨੇ ਨੇ, ਕਾਫੀ ਹੋ ਗਏ। ਤੇ ਹੁਣ ਚਾਹ ਪਾਣੀ ਦੇ ਦਾਂ, ਫਿਰ ਨੈਕਸਟ ਕੰਮ ਨੂੰ ਲੱਗਦੇ ਆ। ਲਓ ਜੀ, ਵੀਰੇ ਆਏ ਨੇ, ਤੁਸੀਂ ਮਿਲੋ ਹਨਾ, ਬਹੁਤ ਸਪੈਸ਼ਲ ਵੀਰੇ ਨੇ। ਵੀਰੇ ਦੱਸਿਓ ਆਪਣੇ ਬਾਰੇ।
ਹਾਂਜੀ, ਮੈਂ ਦੀਸ਼ਾ ਜੀ, ਆਪਣੇ ਡੂਮਛੇੜੀ ਤੋਂ ਭਲਵਾਨ ਜੀ, ਤੇ ਅਸੀਂ ਬੱਚੇ ਲੈਣ ਆਏ ਸੀ ਇੱਥੇ। ਸਾਨੂੰ ਬੜਾ ਵਧੀਆ ਲੱਗਿਆ ਜੀ ਉਰੇ ਆ ਕੇ ਇਹਨਾਂ ਨੂੰ ਮਿਲ ਕੇ ਜੀ। ਪਰ ਮਤਲਬ ਤਕਰੀਬਨ 500-600 ਬੱਚਾ ਲੈ ਕੇ ਚੱਲੇ ਆ ਜੀ।
ਉੱਚੀ।
ਚਲੋ ਬਹੁਤ ਜ਼ਿਆਦਾ ਜੀ, ਹੁਣ ਅਸੀਂ ਆਉਂਦੇ ਰਵਾਂਗੇ ਜੀ ਇੱਥੇ, ਉਹਦਾ ਗਾਣਾ ਜੀ ਹੋਰ ਵੀ ਸਰਕਲ ਵਧਾਵਾਂਗੇ ਜੀ, ਹੋਰ ਵੀ ਦੱਸਾਂਗੇ ਜਾ ਕੇ।
ਠੀਕ ਹੈ ਜੀ। ਡੂਮਛੇੜੀ ਅਖਾੜੇ ਤੋਂ ਆਏ ਨੇ ਜੀ।
ਡੂਮਛੇੜੀ ਅਖਾੜਾ ਜੀ ਤੇ ਪਰਵਿੰਦਰ ਭਲਵਾਨ ਜੀ ਸਾਡੇ ਉਸਤਾਦ ਜੀ ਵੀ, ਚਾਚਾ ਜੀ ਨੇ, ਕਮਲਜੀਤ ਭਰਾ ਮੇਰਾ ਭਰਾ ਹੈ ਜੀ।
ਹਾਂਜੀ, ਠੀਕ ਹੈ ਜੀ।
ਤੇ ਬਾਕੀ ਚਲੋ ਹੁਣ ਬਹੁਤ ਵਧੀਆ ਜੀ, ਸਾਨੂੰ ਉਹਦਾ ਗਾਣਾ ਤੁਹਾਡੇ ਨਾਲ ਮਿਲ ਕੇ ਵੀ ਤੁਹਾਡਾ ਬੜਾ ਹਾਂਜੀ ਜੀ, ਹਾਂਜੀ ਹਾਂਜੀ।
ਜੀ ਆਇਆਂ ਨੂੰ ਹੈ ਜੀ, ਬਹੁਤ ਖੁਸ਼ੀ ਹੈ ਸਾਨੂੰ। ਤੇ ਆਪਾਂ ਚੂਚਾ ਹੁਣ ਪੈਕ ਕਰਾਂਗੇ।
ਲਓ ਜੀ, ਪਹਿਲਵਾਨ ਅਖਾੜੇ ਤੋਂ ਆਏ ਸੀ ਵੀਰੇ ਹਨਾ, ਸਾਨੂੰ ਬਹੁਤ ਚੰਗਾ ਲੱਗਿਆ।
ਆ ਲੈ ਜੀ। ਮੈਂ ਕਰ ਲੈਣਾ ਆਪਣਾ ਤਾਂ ਉਹ ਗੱਲ
ਲਓ ਜੀ, ਕੰਮ ਧੰਦੇ ਕਰੀ ਜਾਂਦੀ ਸੀ ਹਨਾ, ਮੈਂ ਰੋਟੀ ਦੀ ਵੀ ਤਿਆਰੀ ਕਰ ਲਈ ਤੇ ਮਲਾਈ ਕੱਢ ਕੇ, ਮਲਾਈ ਕੱਢੀ ਆ ਫਰਿੱਜ ਚੋਂ, ਰਾਤ ਕੱਢਦੀ ਸੀ ਤੇ ਹੁਣ ਇਹ 'ਚ ਮੈਂ ਬਰਫ਼ ਪਾਤੀ। ਜਦੋਂ ਨਾਰਮਲ ਟੈਂਪਰੇਚਰ ਤੇ ਆ ਗਈ ਹਨਾ, ਫਿਰ ਇਹਨੂੰ ਆਪਾਂ ਰਿੜਕ ਦਾਂਗੇ। ਸੰਦੀਪ ਹੁਣੀ ਬਾਹਰ ਪੈਕਿੰਗਾਂ ਕਰੀ ਜਾਂਦੇ ਨੇ ਪਹਿਲਵਾਨ ਵੀਰਾਂ ਵਾਸਤੇ ਹਨਾ। ਤੇ ਉਹ ਦੇਖੋ ਬਾਹਰ ਆਪਣੇ ਇਸ ਤਰ੍ਹਾਂ ਦਾ ਮਾਹੌਲ ਹੈ।
ਤੁਸੀਂ ਇੱਕ ਕੱਢ ਲਓ, ਅਸੀਂ ਬਾਕੀ ਖੋਲ ਦਿੰਦੇ ਹਾਂ।
ਬਸ ਮੈਂ ਕੰਮ ਧੰਦੇ ਕਰੀ ਜਾਂਦੀ ਸੀਗੀ, ਮਸ਼ੀਨ ਲਾਈ ਹੋਈ ਆ ਤੇ ਪਹਿਲਵਾਨ ਵੀਰਾਂ ਦਾ ਕਾਫੀ ਸੀਗਾ ਹਨਾ ਕੰਮ, ਤੇ ਚਿਕਸ ਲਿਜਾਣੇ ਸੀ ਜਿਹੜੇ ਇਹਨਾਂ ਨੇ, ਤਾਂ ਕਰਕੇ ਕਾਫੀ ਜ਼ਿਆਦਾ ਟਾਈਮ ਲੱਗ ਗਿਆ।
ਡੱਬਿਆਂ ਨਾਲ ਵੀ ਖੁੱਲ੍ਹੀ
ਮੈਂ ਇੱਧਰ ਕੰਮ ਧੰਦੇ ਆਪਣੇ ਜਿਹੜੇ ਬਾਕੀ ਨੇ ਉਹ ਨਿਬੇੜੀ ਜਾਂਦੀ ਹਾਂ, ਫਿਰ ਅਸੀਂ ਫਾਰਮ 'ਚ ਵੜਨਾ ਨਾ, ਫਾਰਮ ਦਾ ਕੰਮ ਕਰਨਾ ਉਸ ਤੋਂ ਬਾਅਦ। ਤੇ
ਤੁਸੀਂ ਇੱਦਾਂ ਕਰਿਓ ਜੀ, ਤੁਸੀਂ ਉੱਪਰਲੀ ਸਾਈਡ ਹੋ ਜਾਇਆ ਪੂਰੇ ਤੁਹਾਨੂੰ ਫੜਾਈ ਜਾਵਾਂਗੇ, ਤੁਸੀਂ ਆਪਣੇ ਹਿਸਾਬ ਨਾਲ ਸੈੱਟ ਕਰ ਲਓ।
ਹੁਣ ਸਾਰੇ
ਕਿਹੜੇ ਹਿਸਾਬ ਨਾਲ ਫਿਰਦੀ ਆ? ਹੁਣ ਗੱਟੇ 'ਚ ਪਾਈਏ ਇਹਨਾਂ ਨੂੰ ਆਪਾਂ।
ਹਾਂ ਯਾਰ, ਨੀਚੇ ਥੈਲੇ 'ਚ ਪਾ ਦੇ।
ਪਿੰਡ ਨਾਲ ਮੈਂ ਇੱਥੇ ਬਹਿ ਜਾਂਦਾ ਯਾਰ, ਮੈਂ ਤਾਂ ਨਾਲੇ ਹੁਣ ਤਾਂ ਸਭ ਬੜੂ ਆ। ਪਲੇਟਾਂ ਪਾ ਲਓ ਜੀ ਵਿੱਚ ਪਹਿਲਾਂ। ਨਾ ਨਾ ਨਹੀਂ ਪਾਉਣਾ। ਚਲੋ।
ਲਓ ਜੀ, ਉਧਰੋਂ ਕੰਮ ਧੰਦਾ ਨਿਬੜ ਗਿਆ, ਵੀਰੇ ਚਲੇ ਗਏ ਤੇ ਹੁਣ ਆ ਫਾਰਮ ਦੇ ਵਿੱਚ ਆ ਗਏ ਹਨਾ, ਲਾਗੇ ਕੰਮ ਕੁਮ ਕਰਨ ਜੇ ਦਾਣਾ ਪਾਣੀ।
ਅੱਜ ਦਾ ਵੀ ਚੂਚਾ ਕੱਢਣਾ ਹੈ।
ਪਰ ਇੱਥੇ ਤਾਂ ਜਿਹੜਾ ਹੈਗਾ ਬਹੁਤ ਵਧੀਆ ਠੰਡਾ ਠੰਡਾ ਹੋਇਆ ਪਿਆ, ਇੱਧਰ ਕੂਲਰ ਚੱਲਦਾ ਨਾ, ਬਿਲਕੁਲ ਏਸੀ ਵਰਗੀ ਫੀਲਿੰਗ ਆਉਂਦੀ ਆ। ਤੇ ਹੁਣ ਅਸੀਂ ਇੱਥੇ ਕੰਮ ਕਰਦੇ ਆ ਫਾਰਮ ਦੇ ਵਿੱਚ ਹਨਾ, ਕੁਛ ਚਿਕਸ ਨੂੰ ਦਾਣਾ ਪਾਣੀ ਦੇਣਾ, ਬਰੂਡਿੰਗ ਸਟਾਰਟ ਕਰਨੀ ਆ ਹਨਾ ਦੂਸਰੇ ਚਿਕਸ ਦੀ। ਕਾਫੀ ਜ਼ਿਆਦਾ ਵਾਹਿਗੁਰੂ ਦੀ ਕਿਰਪਾ ਨਾਲ ਕੰਮ ਆ ਜੀ ਤੇ ਤੁਹਾਡੇ ਭੈਣਾਂ ਭਾਈਆਂ ਦੇ ਸਹਿਯੋਗ ਨਾਲ ਹਨਾ। ਤੇ ਮੇਰਾ ਮੂੰਹ ਦੇਖੋ ਜਮਾ ਲਾਲ ਹੋਇਆ ਪਿਆ, ਕਿਉਂਕਿ ਪਹਿਲਾਂ ਵੀਰੇ ਗਏ ਨੇ, ਮੈਂ ਰਸੋਈ ਦਾ ਕੰਮ ਧੰਦਾ ਕਰਕੇ ਆਈ ਆ ਹਨਾ। ਫਿਰ ਮੈਨੂੰ ਇਹ ਆ ਮੈਂ ਮਲਾਈ ਰਿੜਕਣੀ ਸੀ, ਉਹ 'ਚ ਬਰਫ਼ ਬੁਰਫ ਪਾ ਕੇ ਰੱਖਿਆ ਹੀ, ਆਟਾ ਗੁੰਨਿਆ ਹੀ, ਰੋਟੀ ਹਜੇ ਅਸੀਂ ਖਾਧੀ ਨਹੀਂ ਹੈਗੀ। ਤੇ ਹੁਣ ਇਹਨਾਂ ਨੂੰ ਦਾਣਾ ਪਾਣੀ ਖਵਾਉਣੇ ਆ, ਪਿਲਾਉਣੇ ਆ, ਕਾਫੀ ਮਿਹਨਤ ਲੱਗਦੀ ਹੈ ਜੀ। ਤੇ ਫਿਰ ਇਧਰੋਂ ਸਾਫ ਸਫਾਈ ਕਰਾਂਗੇ, ਅੱਧੇ ਪੋਰਸ਼ਨਾਂ ਦੀ ਸਾਫ ਸਫਾਈ ਕਰਕੇ ਹਨਾ, ਕੁਛ ਚ ਬਰੂਡਿੰਗ ਹੈ, ਕੁਛ ਚ ਅਲੱਗ-ਅਲੱਗ ਤਰ੍ਹਾਂ ਦਾ।
ਚਲੋ ਤੇ ਭੈਣ ਦੇ ਕੀ ਹੈਗਾ।
ਤੇ
ਚਲੋ
ਸੰਦੀਪ ਲੱਗਿਆ।
ਤੂੰ ਆ ਇੱਧਰ ਆ ਜਾ ਯਾਰ।
ਆਉਣੀ ਆ, ਆਉਣੀ ਆ, ਆਉਣੀ ਆ, ਆਉਣੀ ਆ। ਮੈਂ ਹੁਣ ਕਰਾ ਦਾਂ ਜੀ ਉਹਨਾਂ ਨਾਲ ਕੰਮ।
ਇਹ ਕੱਢਣੇ ਨੇ ਬਾਹਰੇ, ਤੂੰ ਤਾਂ ਸਾਨੂੰ ਕਹਿੰਦੇ ਯਕੀਨ ਨਹੀਂ।
ਆ ਗਈ ਜੀ, ਆ ਗਈ, ਆ ਗਈ। ਲਓ ਜੀ, ਇਹਨਾਂ ਨੂੰ ਹੁਣ ਦੂਸਰੇ ਪੋਰਸ਼ਨ 'ਚ ਲੈ ਕੇ ਜਾਣਾ ਵੀ ਇਹ ਦਾਣਾ ਪਾਣੀ ਖਾ ਲੈਣ। ਇੱਧਰ ਕੁਛ ਰਹਿ ਗਏ ਹਨਾ, ਇਹਨਾਂ ਨੂੰ ਉੱਧਰ ਲੈ ਕੇ ਜਾਂਦੇ ਆ।
ਉਰੇ ਆ।
ਲਓ ਜੀ, ਇੱਧਰੋਂ ਤਾਂ ਸਾਫ ਸਫਾਈ ਕਰ ਲਈ, ਮੈਂ ਤਾਂ ਬੈਠ ਗਈ ਹੁਣ। ਇੱਧਰਲੇ ਪੋਰਸ਼ਨ ਦੀ ਸਫਾਈ ਕਰ ਲਈ ਤੇ ਇੱਧਰ ਦਾਣਾ ਪਾਣੀ ਰੱਖਤਾ। ਤੇ ਹੁਣ ਬਾਕੀ ਇੱਧਰ ਵੀ ਉਹ ਕਰਦੇ ਆ। ਆਹ ਪੋਰਸ਼ਨ ਸਾਰਾ ਰੈਡੀ ਕਰਿਆ, ਤਿਆਰ ਕਰਤਾ ਤੇ ਉਧਰਲੇ ਆਪਦਾ ਦਾਣਾ ਪਾਣੀ ਖਾਈ ਜਾਂਦੇ ਨੇ। ਆ ਦੇਖੋ, ਸਾਰਾ ਪਲੇਨ ਸਾਫ ਸਾਫ ਕਰਤਾ। ਪਹਿਲਾਂ ਨਾ ਜਦ ਪਹਿਲਵਾਨ ਵੀਰ ਆਏ ਸੀ ਹਨਾ ਜੀ, ਉਹਨਾਂ ਨੂੰ ਮੈਂ ਤਾਂ ਪੁੱਛਣ ਲੱਗੀ, ਮੈਂ ਕਿਹਾ ਵੀ ਮੈਨੂੰ ਐ ਦੱਸੋ ਵੀ ਥਕਾਵਟ ਬਹੁਤ ਜ਼ਿਆਦਾ ਹੋ ਜਾਂਦੀ ਆ ਹਨਾ, ਹੱਡਾਂ 'ਚ ਚੀਸਾਂ ਪੈਣ ਲੱਗ ਜਾਂਦੀਆਂ ਨੇ ਸ਼ਾਮ ਤੱਕ, ਤਾਂ ਵੀ ਕੋਈ ਨੁਕਤਾ ਹੋਊਗਾ।
ਹਾਂ
ਪਰ ਆਹ ਕੰਮਾਂ ਧੰਦੇ 'ਚ ਪਤਾ ਹੀ ਟਾਈਮ ਹੀ ਨਹੀਂ ਲੱਗਿਆ ਹੈਗਾ। ਮੈਂ ਕਿਹਾ ਚਲੋ ਕਈ ਵਾਰ ਕੋਈ ਪਤਾ ਹੁੰਦਾ ਹਨਾ ਇੰਨਾ ਉਹ ਬਾਡੀ ਵਾਸਤੇ ਹੋਣੇ, ਪਰ ਇੰਨਾ ਕੰਮ ਦਾ ਲੋਡ ਹੁੰਦਾ ਵੀ ਗੱਲ ਕਰਨ ਦਾ ਟਾਈਮ ਨਹੀਂ ਮਿਲਿਆ ਹੈਗਾ। ਠੀਕ ਆ ਜੀ, ਠੀਕ ਆ। ਮੈਨੂੰ ਛੁੱਟੀ ਹੋਣਾ ਕਿੰਨਾ ਕੁ ਟਾਈਮ ਵਾਸਤੇ
ਹਾਂ, ਬਸ
ਹੈ?
ਉਹ ਚੂਚੇ ਲੈਣ ਆਉਣਾ ਹੋਰ, ਉਦੋਂ ਫੇਰ ਦੇਵਾਂਗੇ ਮੌਕਾ ਤੈਨੂੰ।
ਨਹੀਂ, ਉਹ ਤਾਂ ਚੱਲ ਮੌਕਾ, ਹੁਣ ਮੈਂ ਤਾਂ ਰਸੋਈ ਚ ਆ।
ਜਾਓ ਜਾਓ, ਹੁਣ ਥੱਲੇ ਲੱਗੂ ਟਾਈਮ ਫੇਰ ਆਪਾਂ।
ਕੀ ਬਣਾ ਕੇ ਜਾਵਾਂ?
ਮੈਂ ਉੱਧਰ ਜਾਣਾ, ਜਲਦੀ ਦਿਓ ਪਾਣੀ।
ਲਿਆਉਣੀ ਆ। ਚਲੋ ਇਹ ਰਸਤਾ ਦਿਓ ਮੈਨੂੰ।
ਜਾਓ ਜਾਓ।
ਚਲੋ ਜੀ, ਚਲੋ ਮੈਂ ਸੰਦੀਪ ਨੂੰ ਹੁਣ ਪਾਣੀ ਪੂਣੀ ਦਿੰਨੀ ਆ।
ਖੜ ਜਾ ਖੜ ਜਾ,
ਬਾਹਰੇ ਬਹੁਤ ਧੁੱਪ ਹੋ ਗਈ ਤੇ ਹਜੇ ਅਸੀਂ ਰੋਟੀ ਖਾਣੀ ਆ।
ਲਾ ਦੇ।
ਕੀ ਕਿਹਾ ਤੁਸੀਂ?
ਫੀਡ ਲੈਣ ਆਏ ਨੇ, ਖੋਲ ਦੇ ਗੇਟ ਆ।
ਅੱਛਾ, ਸਤਿ ਸ਼੍ਰੀ ਅਕਾਲ ਜੀ। ਅੰਕਲ ਨੂੰ ਪਾਣੀ ਪੂਣੀ ਦੇਈਏ ਹੁਣ, ਹਨਾ। ਪਾਣੀ ਫੜਾਈ ਆ ਅੰਕਲ ਨੂੰ, ਨਾਲੇ ਸੰਦੀਪ ਨੂੰ। ਸਤਿ ਸ਼੍ਰੀ ਅਕਾਲ ਅੰਕਲ, ਪਾਣੀ ਲੈ ਲਓ ਜੀ।
ਤੁਸੀਂ ਦੇ ਲਓ, ਪੀਣਾ ਨਹੀਂ ਕਹਿੰਦੇ। ਲੈ ਲਓ, ਪੀ ਲਓ ਘੁੱਟ, ਚੰਗਾ ਹੀ ਹੈ।
ਲਓ ਜੀ ਪਾਣੀ।
ਪੈਸਾ ਖੈਸਾ ਔਖਾ ਨਹੀਂ ਬਣਦਾ।
ਕਿੱਥੋਂ ਆਏ ਨੇ ਅੰਕਲ?
ਰੁੜਕੇ ਤੋਂ ਫੀਡ ਲੈਣ ਆਏ ਨੇ।
ਹਾਂ, ਅੱਗੇ ਵੀ ਆਉਂਦੇ ਹੁੰਦੇ ਨੇ ਹਨਾ। ਲਓ ਜੀ, ਤੁਹਾਡੇ ਨਾਲ ਸ਼ੇਅਰ ਕਰੀ ਜਾਂਦੇ ਆ ਹਨਾ ਰੂਟੀਨ ਆਪਦੀ ਜਿੰਨੀ ਕੁ ਹੁੰਦੀ ਆ।
ਆਹ ਪਾਇਆ ਕਰੋ ਉਹਨਾਂ ਨੂੰ। ਤੇ ਦੁਪਹਿਰੇ ਫੀਡ ਚੱਕ ਲਿਆ ਕਰੋ ਉਹਨਾਂ ਦੀ ਹੁਣ। ਅੱਛਾ। ਦੁਪਹਿਰ ਦਾ ਇਹ ਵੇਲੇ ਫੀਡ ਚੱਕਤੀ, ਪਾਉਣੀ ਨਹੀਂ, ਸ਼ਾਮ ਨੂੰ 6 ਵਜੇ ਪਾਉਣੀ ਹੈ। ਦੁਪਹਿਰੇ ਜਦੋਂ ਫੀਡ ਚੱਕੀ ਨੂੰ 3 ਘੰਟੇ ਹੋ ਗਏ, ਉਦੋਂ ਹਰਾ ਪਾ ਕੇ ਦੇਖਿਓ, ਭੱਜ ਕੇ ਖਾਣਗੇ। ਇੱਧਰ ਵੀ ਬੰਨ ਲਓ। ਹਰਾ ਤਾਂ ਖਾਣ ਲਾਓ, ਬਹੁਤ ਖਰਚਾ ਘੱਟ ਜੂ ਤੁਹਾਡਾ। ਸਬਜ਼ੀਆਂ ਹੁੰਦੀਆਂ ਨੇ, ਜਿਵੇਂ ਕੱਦੂ ਹੋ ਗਏ, ਟੁਕੜੇ ਕਰਕੇ ਦੇ ਦਿਓ, ਕੱਟ ਕੇ ਪਾ ਦਿਓ, ਤਰਬੂਜ ਤਰਬਾਜ, ਜਿਹੜੀ ਵੀ ਤੁਹਾਡੇ ਕੋਲ ਵਾਧੂ ਚੀਜ਼ ਕੋਈ ਸਾਥੀ ਹੋਵੇ ਉਹ ਪਾਓ।
ਮੈਂ ਤਾਂ ਅੰਦਰ ਰੈਸਟ ਕਰਨ ਬੈਠ ਗਈ। ਫਾਰਮ ਦਾ ਮੈਂ ਨਾ ਕੁੰਡਾ ਬਾਹਰੋਂ ਲਾਇਆ ਹੀ, ਸੰਦੀਪ ਨੇ ਹੁਣ ਫੋਨ ਕਰਿਆ, ਕਹਿੰਦੇ ਕੁੰਡਾ ਖੋਲ ਲੈ। ਮੈਂ ਤਾਂ ਆਰਾਮ ਨਾਲ, ਮੈਂ ਕਿਹਾ ਚੱਲ 10 ਮਿੰਟ ਰੈਸਟ ਕਰਾਂ, ਫਿਰ ਰੋਟੀ ਖਾਵਾਂਗੀ। ਕੁੰਡਾ ਮੈਂ ਬਾਹਰੋਂ ਲਗਾ ਗਈ ਸੀ।
ਕੁੰਡਾ ਖੋਲ ਕੇ ਨਾਲ ਲਾ ਜਾ ਮਾੜਾ ਜਿਹਾ, ਬਸ ਮੈਂ ਆਉਣਾ।
ਹੁਣ
ਕਿੱਥੇ ਹਾਕਾਂ ਇੰਨੀਆਂ ਮਾਰੀਆਂ ਨੇ, ਨਾਲ ਜੇ ਲਾ ਜੀ ਬਸ ਮਾੜਾ ਜਿਹਾ ਮੈਨੂੰ।
ਕਿਵੇਂ ਹਾਕਾ, ਮੈਂ ਤਾਂ ਅੰਦਰ ਚਲੀ ਗਈ ਸੀ ਏਸੀ ਵਾਲੇ ਕਮਰੇ 'ਚ। ਮੈਂ ਕਿਹਾ 10 ਮਿੰਟ ਮੈਂ ਤਾਂ ਰੈਸਟ ਜੀ ਕਰਨ ਲੱਗ ਗਈ ਵੀ ਫਿਰ ਰੋਟੀ ਰੋਟੀ ਖਾਵਾਂਗੇ।
ਪਤਾ ਸੀ ਵੀ ਕੁੰਡਾ ਲੱਗਿਆ ਹੋਇਆ।
ਮੈਨੂੰ ਨਹੀਂ ਪਤਾ, ਮੇਰੇ ਤਾਂ ਦਿਮਾਗ 'ਚੋਂ ਨਿਕਲ ਗਿਆ। ਮੈਂ ਰਸੋਈ 'ਚੋਂ ਉੱਥੇ ਚਲੀ ਗਈ, ਫਿਰ ਉੱਥੇ ਮੈਂ ਮਾੜਾ ਫੋਨ ਚੱਕ ਲਿਆ। ਤੁਸੀਂ ਕਿੰਨੀਆਂ ਕੁ ਆਵਾਜ਼ਾਂ ਮਾਰੀਆਂ?
ਪੰਜ ਸੱਤ ਕੁ ਮਾਰੀਆਂ ਸੀ, ਫੇਰ ਮੈਂ ਉਹ ਦੂਜੇ ਤੇ ਆਈਫੋਨ ਤੇ ਫੋਨ ਲਾਇਆ, ਮੈਂ ਕਿਹਾ ਉਹ।
ਜੀ ਹੁਣ ਕੁਝ ਟਾਈਮ ਰੈਸਟ ਕਰਾਂਗੇ। ਜਸਨੀਤ ਦਾ ਸਮਾਨ ਲਿਆਂਦਾ ਅੰਦਰ, ਦੁੱਧ ਚਨੇ, ਬਨਾਨਾ। ਲਓ ਜੀ, ਹਨੇਰਾ ਹੋ ਗਿਆ ਅੱਜ ਹਨਾ, ਤੇ ਕੰਮ ਧੰਦੇ ਕੁਛ ਇਸ ਤਰ੍ਹਾਂ ਦੇ ਸੀਗੇ। ਹੁਣ ਬਣਾਉਣੇ ਆ ਰੋਟੀ। ਰੋਟੀ ਦੀ ਮੇਰੀ ਸਾਰੀ ਤਿਆਰੀ ਕਰੀ ਪਈ ਆ ਤੇ ਜਿਹੜੀ ਮਲਾਈ ਸੀਗੀ ਉਹ ਮੇਰੀ ਰਿੜਕ ਲਈ, ਮੱਖਣੀ ਬਣਾਤੀ ਸੀ ਤੇ ਉਬਾਲੀ ਦੇਤੀ ਇਹਨੂੰ ਹਨਾ, ਤੇ ਝੱਗ ਜੀ ਆ ਗਈ ਉੱਪਰ। ਫਰਿੱਜ 'ਚ ਰੱਖ ਕੇ ਫੇਰ ਇਹਨੂੰ ਘਿਓ ਨੂੰ ਉਹ ਕਰ ਦਾਂਗੇ, ਇਹ ਸਾਫ਼ ਕਰਕੇ ਪੁਣ ਕੇ ਹਨਾ ਡੱਬੇ 'ਚ ਸਟੋਰ ਕਰ ਲਾਂਗੇ। ਇੱਧਰ ਮੇਰਾ ਪਨੀਰ ਪਾਇਆ ਹੋਇਆ ਰਾਇਤਾ ਬਣਾਉਣ ਲਈ, ਮਤਲਬ ਜਿਹੜਾ ਉਹ ਮੱਖਣੀ ਕਰੀ ਸੀ ਉਹਦੇ ਨੀਚੇ ਜਿਹੜੀ ਲੱਸੀ ਨਿਕਲੀ ਸੀ ਤੇ ਉਹਦਾ ਇਸ ਤਰ੍ਹਾਂ ਰਾਇਤਾ ਜਿਹੜਾ ਬਣਾ ਦਿੰਦੇ ਹੁੰਦੇ ਆ। ਇਹਦੇ ਨੀਚੇ ਹੌਲੀ ਹੌਲੀ ਤੁਪਕਾ ਤੁਪਕਾ ਕਰਕੇ ਪਾਣੀ ਦਾ ਨਿਕਲ ਗਿਆ। ਹੁਣ ਇਹਨੂੰ ਭਾਂਡੇ 'ਚ ਕੱਢ ਲਾਂਗੇ। ਆਟਾ ਗੁੰਨਿਆ ਪਿਆ, ਬਸ ਤਵਾ ਤੁਵਾ ਧੋ ਕੇ ਰੱਖਿਆ ਪਿਆ। ਸੰਦੀਪ ਨਹਾਉਂਦੇ ਨੇ, ਸੰਦੀਪ ਨਹਾਉਣ ਲੱਗੇ ਹੋਏ ਨੇ ਤੇ ਰਵਨੀਤ ਮੈਗੀ ਬਣਾ ਕੇ ਲੈ ਗਈ। ਉਹ ਕਹਿੰਦੀ ਮੈਂ ਰੋਟੀ ਨਹੀਂ ਖਾਣੀ ਹੈਗੀ ਅੱਜ, ਮੇਰਾ ਦਿਲ ਨਹੀਂ ਕਰਦਾ ਹੈਗਾ, ਤੇ ਉਹ ਆਪਣੀ ਮੈਗੀ ਲੈ ਗਈ। ਬਸ ਫਿਰ ਹੁਣ ਅਸੀਂ ਰੋਟੀ ਬਣਾ ਕੇ ਖਾ ਲਾਂਗੇ। ਤੇ ਬਾਕੀ ਜਰੂਰ ਜੀ ਹਨਾ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਆ ਕਰੋ ਤੇ ਪਿਆਰ ਦਿਓ ਜੀ ਵੀਡੀਓ ਨੂੰ। ਤੇ ਬਾਕੀ ਜਿਹੜੇ ਭੈਣਾਂ ਭਾਈ ਹਨਾ ਆਪਣੇ ਨਾਲ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਦੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਇਹਦੇ ਨਾਲ ਹੀ ਆਪਾਂ ਅੱਜ ਵਾਲੀ ਵੀਡੀਓ the and ਕਰਦੇ ਹਾਂ ਜੀ। ਹੱਸਦੇ ਰਹੋ, ਵਸਦੇ ਰਹੋ ਤੇ ਬਾਏ ਬਾਏ, ਟੇਕ ਕੇਅਰ।